ਪੰਜਾਬ ਦੇ ਵਿੱਚ ਝਾੜੂ ਦੇ ਖਿਲਾੜੇ ਨੇ ਜਿੱਥੇ ਪੰਜਾਬ ਦੀ ਸਿਆਸਤ ਵਿੱਚ ਪਹਿਲਾਂ ਹੀ ਪੂਰੀ ਉਥਲ ਪੁਥਲ ਮਚਾਈ ਹੋਈ ਹੈ ਖੈਰਾ ਤੇ ਫੁੱਲਕੇ ਦਾ ਸਤੀਫੇ ਨੇ ਆਮ ਆਦਮੀ ਪਾਰਟੀ ਦੀ ਅੰਦਰੂਨੀ ਫਟ ਨੂੰ ਜਗ ਜाहिर ਕਰ ਦਿੱਤਾ ਹੈ ਪਰ ਆਮ ਆਦਮੀ ਪਾਰਟੀ ਇਸ ਸਾਰੇ ਖਿਲਾੜੇ ਨੂੰ ਦਰਕਿਨਾਰ ਕਰਕੇ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਖੁਲਾਸਾ ਕਰਨ ਜਾ ਰਹੀ ਹੈ ਆਪ ਦੇ ਪੰਜਾਬ ਪ੍ਰਧਾਨ ਭਗਵੰਤ ਮਾਨ ਦਾ ਕਹਿਣਾ ਹੈ ਕਿ ਸਬੂਤਾਂ ਸਮੇਤ ਬਰਗਾੜੀ ਮਾਮਲੇ ਵਿੱਚ 9 ਜਨਵਰੀ ਨੂੰ ਉਹ ਹੁਣ ਤੱਕ ਦਾ ਸਭ ਤੋਂ ਅਹਿਮ ਖੁਲਾਸਾ ਕਰਨ ਜਾ ਰਹੇ ਨੇ ਪੂਰੀ ਦੁਨੀਆ ਦੇ ਵਿੱਚ ਵੱਸਦੇ ਪੰਜਾਬੀਆਂ ਦੇ ਖਾਸ ਤੌਰ ਤੇ ਹਿਰਦੇ ਜਿਹੜੇ ਨੇ ਉਸ ਵੇਲੇ ਬਲੁੰਦਰੇ ਗਏ ਸੀ ਜਿਸ ਵੇਲੇ ਪ੍ਰਗਾੜੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਪਮਾਨ ਹੋਇਆ ਸੀ ਬੇਅਦਬੀ ਹੋਈ ਸੀ ਉਹਨਾਂ ਦੇ ਅੰਗਾਂ ਨੂੰ ਗਲੀਆਂ ਦੇ ਵਿੱਚ ਖਿਲਾਰਿਆ ਗਿਆ ਸੀ ਮੁੱਦਾ ਭਖਿਆ ਧਰਨੇ ਲੱਗੇ ਰੋਸ ਪ੍ਰਦਰਸ਼ਨ ਹੋਏ ਗੋਲੀਆਂ ਚੱਲੀਆਂ ਦੋ ਮੁੰਡਿਆਂ ਦੀ ਜਾਨ ਵੀ ਚਲੀ ਗਈ ਕਰਫੂ ਲੱਗੇ ਮੋਰਚੇ ਲੱਗੇ ਪਰ ਕੋਈ ਉਹਦਾ ਨਤੀਜਾ ਖਾਸ ਨਿਕਲਿਆ ਨਹੀਂ ਜਾਂਚ ਕਿਸੇ ਕੋਲ ਬਿਠਾਏ ਗਏ ਆਮ ਆਦਮੀ ਪਾਰਟੀ ਵੱਲੋਂ ਅਸੀਂ ਪਰਸ ਨੂੰ ਜਾਨੀ ਕਿ 9 ਜਨਵਰੀ ਨੂੰ ਇੱਕ ਬਹੁਤ ਵੱਡਾ ਖੁਲਾਸਾ ਕਰਨ ਜਾ ਰਿਹਾ। ਬਰਗਾੜੀ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਬਾਰੇ। ਉਹ ਇਹੋ ਜਿਹਾ ਖੁਲਾਸਾ ਹੈ ਕਿ ਕੈਪਟਨ ਸਰਕਾਰ ਜਿਹੜੀ ਹੈ ਉਹ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਰੋਗੀ। ਉਹਨਾਂ ਦਾ ਅਸਲੀ ਚਿਹਰਾ ਸਾਹਮਣੇ ਆ ਜਾਊਗਾ ਉਸ ਖੁਲਾਸੇ ਨੂੰ ਸੁਣ ਕੇ। ਸੋ ਤੱਥ ਜਿਹੜੇ ਨੇ ਸਾਡੇ ਕੋਲੇ ਪਹੁੰਚ ਚੁੱਕੇ ਨੇ ਅਸੀਂ ਉਹਨਾਂ ਤੱਥਾਂ ਨੂੰ ਸੀਰੀਅਲ ਵਾਈਜ਼ ਕੈਟਾਗਰੀ ਵਾਈਜ਼ ਕਰਕੇ ਉਹਨਾਂ ਨੂੰ ਅਸੀਂ ਜਨਤਕ ਕਰਾਂਗੇ ਪ੍ਰੈਸ ਦੇ ਸਾਹਮਣੇ ਕਰਾਂਗੇ। 9 ਤਰੀਕ ਨੂੰ ਪਰ ਸੋਨ 9 ਜਨਵਰੀ ਨੂੰ ਉਹ ਖਲਾਸਾ ਜਿਹਨੂੰ ਸੁਣ ਕੇ ਕੈਪਟਨ ਸਰਕਾਰ ਨੂੰ ਪਬਲਿਕ ਨੂੰ ਜਵਾਬ ਦੇਣਾ ਬਹੁਤ ਮੁਸ਼ਕਲ ਹੋ ਜਾਊਗਾ ਤੇ 9 ਜਨਵਰੀ ਨੂੰ ਅਸੀਂ ਇਹ ਖਲਾਸਾ ਚੰਡੀਗੜ੍ਹ ਤੋਂ ਪ੍ਰੈਸ ਮੀਡੀਆ ਦੇ ਰਾਹੀਂ ਕਰਾਂਗੇ ਜਿਹੜਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਜਿਹੜੀ ਬਰਗਾੜੀ ਦੇ ਵਿੱਚ ਹੋਈ ਹੈ ਉਸ ਸਿਲਸਿਲੇ 'ਚ ਹੋਊਗਾ ਤਾਂ ਇੰਤਜ਼ਾਰ ਕਰਿਓ 9 ਜਨਵਰੀ ਤੱਕ ਅਸੀਂ ਸਾਰੇ ਤੱਥ ਕੱਲਾ ਕੱਲਾ ਪੁਆਇੰਟ ਜਿਹੜਾ ਮੀਡੀਆ ਸਾਹਮਣੇ ਰੱਖਾਂਗੇ